P R T C Chandigarh depot ਦੇ ਮੁਲਾਜ਼ਮਾਂ ਦੇ ਵੱਲੋਂ ਪਟਿਆਲਾ ਦੇ ਵਿੱਚ ਅੱਜ ਹੜਤਾਲ ਕੀਤੀ ਗਈ ਹੈ। ਸਵੇਰ ਸਮੇਂ ਬਹੁਤ ਘੱਟ ਬੱਸਾਂ ਨੇ ਜਿਹੜੀਆਂ ਉਹ ਚੰਡੀਗੜ੍ਹ ਨੂੰ ਗਈਆਂ, ਸਿਰਫ ਪੱਕੇ ਮੁਲਾਜ਼ਮਾਂ ਦੇ ਵੱਲੋਂ। ਉਸ ਤੋਂ ਬਾਅਦ ਜੀਐਮ ਦੇ ਵੱਲੋਂ ਭਰੋਸਾ ਦਿੱਤਾ ਜਾਂਦਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਲਿਆ ਜਾਊਗਾ। ਉਸ ਤੋਂ ਬਾਅਦ ਮੁਲਾਜ਼ਮ ਰਜ਼ਾਮੰਦ ਹੁੰਦੇ ਨੇ। ਪਰ ਪਹਿਲਾਂ ਤੁਹਾਨੂੰ ਮੈਂ ਹਾਲਾਤ ਦਿਖਾ ਦਿਆਂ ਕਿ ਇਹ ਚੰਡੀਗੜ੍ਹ ਦਾ ਕਾਊਂਟਰ ਹੈ ਜਿੱਥੇ ਪਟਿਆਲਾ ਤੋਂ ਰਾਜਪੁਰਾ, ਬਨੂੜ, ਚੰਡੀਗੜ੍ਹ, ਜੀਰਕਪੁਰ ਨੂੰ ਬੱਸਾਂ ਜਾਂਦੀਆਂ ਨੇ। ਦੋਨੇ ਜਿਹੜੇ ਕਾਊਂਟਰ ਨੇ ਖਾਲੀ ਨੇ ਤੇ ਫਿਲਹਾਲ ਇੱਥੋਂ ਜਿਹੜੇ ਕੰਟਰੈਕਟ ਵਰਕਰ ਨੇ ਉਹਨਾਂ ਦੇ ਵੱਲੋਂ ਕੋਈ ਬੱਸ ਨਹੀਂ ਚਲਾਈ ਜਾ ਰਹੀ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਸਾਰੇ ਉਹ ਡਰਾਈਵਰ ਤੇ ਕੰਡਕਟਰ ਨੇ ਜਿਹੜੇ ਕੱਚੇ ਮੁਲਾਜ਼ਮ ਨੇ, ਜਿਨ੍ਹਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਗਿਆ ਤੇ ਉਹਨਾਂ ਦੇ ਵੱਲੋਂ ਹੁਣ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ PRTC ਦੀ ਮੈਨੇਜਮੈਂਟ ਹੈ ਉਸ ਦੇ ਵੱਲੋਂ ਇਹਨਾਂ ਨੂੰ ਜਿਹੜਾ ਭਰੋਸਾ ਦਿੱਤਾ ਗਿਆ ਸੀ ਉਹ ਨਹੀਂ ਮੰਨਿਆ ਗਿਆ। ਪ੍ਰਧਾਨ ਜੀ ਮੌਜੂਦ ਨੇ, ਉਹਨਾਂ ਨਾਲ ਪੂਰੀ ਗੱਲ ਕਰ ਲੈਂਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਸਰ ਗੁਰਪ੍ਰੀਤ ਸਿੰਘ ਪਿਲਖਣੀ।
ਕੀ ਨਾਮ ਹੈ ਤੁਹਾਡਾ? ਗੁਰਪ੍ਰੀਤ ਜੀ, ਕੀ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਪਹਿਲਾਂ ਹੜਤਾਲ ਕੀਤੀ ਗਈ ਸੀ ਤੇ ਹੁਣ ਦੁਬਾਰਾ ਮੁਲਾਜ਼ਮ ਭਰੋਸਾ ਮਿਲਿਆ ਸੀ, ਪੂਰਾ ਨਹੀਂ ਕਹਿੰਦੇ ਹੋਇਆ, ਦੁਬਾਰਾ ਹੜਤਾਲ ਤੇ ਚਲੇ ਗਏ ਹੋ?
ਸਰ, ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਮੀਟਿੰਗ ਹੋਈ ਸੀ ਜਨਰਲ ਮੈਨੇਜਰ ਸਾਹਿਬ ਤੇ ਐਮਡੀ ਸਾਹਿਬ ਨਾਲ। ਉੱਥੇ ਸਾਨੂੰ ਪੂਰਾ ਭਰੋਸਾ ਦਵਾਇਆ ਸੀ ਵੀ ਤੁਹਾਡੇ ਸੱਤ ਅੱਠ ਮੈਂਬਰ ਕਮੇਟੀ ਦੇ ਤੁਸੀਂ ਆ ਜਾਓ, ਸੱਤ ਅੱਠ ਟੀਟੀਆਈ ਬੁਲਾਏ ਗਏ, ਉੱਥੇ ਸਾਰਾ ਓਵਰ ਟਾਈਮ ਕੱਢਿਆ ਗਿਆ। ਗਿਆਰਾਂ ਜੁਲਾਈ ਨੂੰ ਜਿਹੜਾ ਸਾਨੂੰ ਉਹ ਲੈਟਰ ਦੇ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਵੀ ਸਾਡੇ ਚੰਡੀਗੜ੍ਹ ਡਿਪੂ ਦੇ ਜਨਰਲ ਮੈਨੇਜਰ ਵੱਲੋਂ ਓਵਰ ਟਾਈਮ ਲਾਗੂ ਨਹੀਂ ਕੀਤਾ ਗਿਆ। ਸਾਡੇ ਜਿਹੜੇ ਡਰਾਈਵਰ ਕੰਡਕਟਰ ਹੈ ਉਹ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਆ।
ਯਾਨੀ ਕਿ ਯਾਨੀ ਕਿ ਮੇਨ ਜਿਹੜੀ ਮੰਗ ਹੈ ਉਹ ਓਵਰ ਟਾਈਮ ਦੀ ਹੈ।
ਓਵਰ ਟਾਈਮ ਦੀ ਹੈ ਜੀ।
ਓਵਰ ਟਾਈਮ ਦੀ ਕੀ ਮਸਲਾ ਕੀ ਹੈ?
ਮਸਲਾ ਸਰ ਓਵਰ ਟਾਈਮ ਦਾ ਇਹ ਹੈ, ਜਿਸ ਤਰ੍ਹਾਂ ਸਾਨੂੰ ਅੱਠ ਘੰਟੇ ਦੇ ਗੌਰਮੈਂਟ ਪੈਸੇ ਦਿੰਦੀ ਹੈ ਮਹਿਕਮਾ,
ਭਾਈ ਸਿੱਧੀ ਜੀ ਗੱਲ ਕਰ ਵੀ ਪਟਿਆਲਾ ਵੀ ਖਿਲਾਰਨ ਲੱਗਿਆ ਮੈਂ ਤਾਂ ਅਸੀਂ ਸੌਣਾ ਵਾ।
ਜੀ,
ਅੱਠ ਘੰਟੇ ਦਾ ਸਾਨੂੰ ਓਵਰ ਟਾਈਮ ਜਿਹੜਾ ਅੱਠ ਘੰਟੇ ਡਿਊਟੀ ਦੇ ਪੈਸੇ ਮਿਲਦੇ ਆ। ਅਸੀਂ ਡਿਊਟੀ ਕਰਦੇ ਆ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ, ਓਵਰ ਟਾਈਮ ਸਾਨੂੰ ਦਿੱਤਾ ਜਾਂਦਾ ਦੋ ਘੰਟੇ ਦਾ। ਪਰ ਉਸ ਤੋਂ ਉਲਟ ਸਾਡੀ ਮੈਨੇਜਮੈਂਟ ਓਵਰ ਟਾਈਮ ਲਾਗੂ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜਨਰਲ ਮੈਨੇਜਰ ਨੇ ਆਪਣੇ ਘਰੋਂ ਨਹੀਂ ਦੇਣਾ, ਸਰਕਾਰ ਨੇ। ਅਸੀਂ ਆਪ ਕਮਾਈ ਕਰਦੇ ਹਾਂ, ਮਿਹਨਤ ਕਰਦੇ ਹਾਂ, ਆਮ ਪੰਜਾਬ ਦੀ ਪਬਲਿਕ ਨੂੰ ਸਫ਼ਰ ਸਹੂਲਤ ਦੀ ਪੂਰੀ ਫੈਸਿਲਿਟੀ ਦਿੰਦੇ ਹਾਂ ਸਵੇਰ ਤੋਂ ਸ਼ਾਮ ਤੱਕ। ਪਰ ਉਸ ਤੋਂ ਉਲਟ ਸਾਡਾ ਜਨਰਲ ਮੈਨੇਜਰ ਸਾਹਿਬ ਨੇ ਲਾਗੂ ਨਹੀਂ ਕੀਤਾ। ਹੁਣ ਫੇਰ ਅਸੀਂ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਹੜਤਾਲ 'ਚ ਬੈਠੇ ਹਾਂ। ਤਿੰਨ ਦਿਨ ਹੋ ਗਏ ਸਾਨੂੰ ਚੰਡੀਗੜ੍ਹ ਡਿਪੂ ਦੇ ਦੋ ਟੀਟੀਆਈ ਸਾਡੇ ਨਾਲ ਲਾਏ ਹੋਏ ਆ, ਉਹਨਾਂ ਨੇ ਵੀ ਸਾਰੀ ਕਰੁੱਕੀਆਂ ਦੇਖੀਆਂ, ਬਿਲਕੁਲ ਜਿਹੜਾ ਓਵਰ ਟਾਈਮ ਪਹਿਲਾਂ ਬਣਾਇਆ ਗਿਆ ਸੀ ਬਿਲਕੁਲ ਉਹੀ ਸੇਮ ਬਣਿਆ ਦੁਬਾਰੇ।
ਉੱਥੇ ਹੜਤਾਲ ਚੱਲ ਰਹੀ ਹੈ ਚੰਡੀਗੜ੍ਹ।
ਹਾਂ, ਚੰਡੀਗੜ੍ਹ ਹੜਤਾਲ ਚੱਲਦੀ ਸੀ, ਪਰ ਸਾਡੇ ਚੰਡੀਗੜ੍ਹ ਡਿਪੂ ਜਨਰਲ ਮੈਨੇਜਰ ਨਾ ਸਾਨੂੰ ਓਵਰ ਟਾਈਮ ਦੇ ਕੇ ਲਾਗੂ ਹੈ, ਨਾ ਗੱਡੀਆਂ ਚਲਵਾ ਕੇ ਲਾਗੂ ਹੈ। ਅਸੀਂ ਤਾਂ ਪੰਜਾਬ ਦੀ ਜਨਤਾ ਤੋਂ ਵੀ ਮਾਫੀ ਮੰਗਦੇ ਹਾਂ ਵੀ ਸਾਡਾ ਕਸੂਰ ਨਹੀਂ ਹੈਗਾ, ਅਸੀਂ ਗਰੀਬ ਭਰਾ ਘਰਾਂ ਚੋਂ ਹੈ, ਕੱਚੇ ਮੁਲਾਜ਼ਮ ਹੈ, ਘੱਟ ਤਨਖਾਹਾਂ ਸਾਡੀਆਂ, ਬਿਲਕੁਲ ਨਗੂਣੀ ਤਨਖਾਹਾਂ ਤੋਂ ਕੰਮ ਕਰਦੇ ਹਾਂ।
ਅਸੀਂ ਵੀ ਆਪਦੇ ਹੱਕ ਲੈਣ ਵਾਸਤੇ ਹੜਤਾਲ ਕਰਦੇ ਹਾਂ, ਸਾਡਾ ਦਿਲ ਨਹੀਂ ਕਰਦਾ।
ਗੁਰਪ੍ਰੀਤ ਜੀ, ਸਵੇਰੇ ਕੀ ਭਰੋਸਾ ਮਿਲਿਆ ਸੀਗਾ ਕਿ ਕੋਈ ਲੈਟਰ ਵਗੈਰਾ ਜਾਰੀ ਕਰ ਦਾਂਗੇ, ਗੱਲ ਹੋਈ ਸੀ ਤੁਹਾਡੇ ਨਾਲ?
ਬਾ ਹਾਂਜੀ, ਇੱਕ ਲੈਟਰ ਜਾਰੀ ਕਰਿਆ, ਪਰ ਪ੍ਰੋਸੀਡਿੰਗ ਤੇ ਹੁਣ ਤੱਕ ਜੀਐਮ ਜਨਰਲ ਮੈਨੇਜਰ ਚੰਡੀਗੜ੍ਹ ਨੇ ਸਾਈਨ ਨਹੀਂ ਕੀਤੇ, ਫਿਰ ਹੜਤਾਲ ਹੈ।
ਤਾਂ ਹੜਤਾਲ ਤੇ ਫਿਰ ਇਹ ਬਿਲਕੁਲ ਦੇਖੋ ਗੁਰਪ੍ਰੀਤ ਸਿੰਘ ਜੀ, ਗੁਰਪ੍ਰੀਤ ਸਿੰਘ ਨੇ ਜਿਹੜੇ ਪ੍ਰਧਾਨ ਨੇਗੇ, ਉਹਨਾਂ ਨੇ ਕਿਹਾ ਕਿ ਸਾਨੂੰ ਪਹਿਲਾਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜਾ ਲੈਟਰ ਹੈਗਾ, ਪ੍ਰੋਸੀਡਿੰਗ ਲੈਟਰ ਹੈ, ਉਹ ਤੁਹਾਨੂੰ ਦੇ ਦਿੱਤਾ ਜਾਊਗਾ ਓਵਰ ਟਾਈਮ ਬਾਰੇ, ਪਰ ਉਹ ਜਿਹੜਾ ਲੈਟਰ ਜਦੋਂ ਨਹੀਂ ਮਿਲਿਆ ਤਾਂ ਮੁਲਾਜ਼ਮ ਦੁਬਾਰਾ ਚਲੇ ਗਏ।
ਹਾਂਜੀ, ਤੇ ਬਾਰਾਂ ਵਜੇ ਤੋਂ ਬਾਅਦ ਆਪਾਂ ਸਾਰੇ ਡਿਪੂ ਬੰਦ ਕਰ ਦਾਂਗੇ।
ਤੁਸੀਂ ਪਿੱਛੇ ਦੇਖੋ ਕਿ ਇਹ ਡਰਾਈਵਰ ਕੰਡਕਟਰ ਨੇ ਜਿਹੜੇ ਓਵਰ ਓਵਰ ਟਾਈਮ ਦੀ ਮੰਗ ਨੂੰ ਲੈ ਕੇ ਇਹ ਹੜਤਾਲ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਇਹੀ ਕਹਿਣਾ ਕਿ ਜਿਹੜੀ ਹੜਤਾਲ ਹੈ ਉਹ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਸਾਡਾ ਜਿਹੜਾ ਓਵਰ ਟਾਈਮ ਦਾ ਪੈਸਾ ਹੈ ਉਹ ਸਾਨੂੰ ਮਿਲ ਜਾਵੇ। ਦੁਬਾਰਾ ਜਿਹੜੇ ਮੁਲਾਜ਼ਮ ਆਗੂ ਨੇ ਉਹਨਾਂ ਨਾਲ ਇੱਕ ਵਾਰੀ ਫੇਰ ਗੱਲ ਕਰ ਰਹੇ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਬਾਰਾਂ ਵਜੇ ਤੋਂ ਬਾਅਦ ਕੋਈ ਐਸਾ ਮੈਸੇਜ ਦਿੱਤਾ ਜਾ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਬੱਸਾਂ ਬੰਦ ਹੋ ਸਕਦੀਆਂ ਨੇ?
ਹਾਂਜੀ, ਸਾਡੇ ਸੂਬਾ ਕਮੇਟੀ ਹੈ ਜਿਹੜੀ, ਅਸੀਂ ਜਾਣੀ ਕਿ ਉਹ ਜੀ ਐਮ ਸਾਹਿਬ ਨਾਲ ਰਾਬਤੇ 'ਤੇ ਨੇ। ਅਗਰ ਉਹ ਜਿਹੜਾ ਸਾਡਾ ਓਵਰ ਟਾਈਮ ਆ ਉਹ 'ਤੇ ਸਾਈਨ ਕਰਦੇ ਤਾਂ ਠੀਕ ਹੈ, ਨਹੀਂ ਸਾਡੀ ਜਿਹੜੀ ਸੂਬਾ ਕਮੇਟੀ ਸਾਨੂੰ ਹੁਕਮ ਲਾਊਗੀ, ਅਸੀਂ ਉਸ ਦੇ ਬਾਵਜੂਦ ਜਿਹੜਾ ਵਧਮਾ ਐਕਸ਼ਨ ਕਰਾਂਗੇ ਜੀ।
ਸਰ, ਤੂੰ ਕਹਿੰਦੇ ਜੀ ਪੰਜਾਬ 'ਚ ਗੱਲ ਗੱਲ ਕਰ ਸਕਦਾ ਕਿ ਪੰਜਾਬ ਨੂੰ ਵੀ ਬੰਦ ਕਰਾਂਗੇ, ਜਿਹੜੇ ਹੋਰ ਮੁਲਾਜ਼ਮ ਆਗੂ ਨੇ ਉਹ ਵੀ ਗੱਲ ਕਰ ਰਹੇ। ਸਰ, ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ?
ਦੇਖੋ ਜੀ, ਜਿਹੜਾ ਸਾਡਾ ਸਹੀ ਬਣ- ਬਣਦਾ ਓਵਰ ਟਾਈਮ ਆ, ਸਾਡੇ ਤੇ ਲਾਗੂ ਕਰ ਦੇਣ, ਅਸੀਂ ਬੱਸਾਂ ਚਲਾਉਣ ਨੂੰ ਤਿਆਰ ਆ। ਪਰ ਜਾਣ ਬੁੱਝ ਕੇ ਮੈਨੇਜਮੈਂਟ ਹਰਾਸ ਕਰਨਾ ਚਾਹੁੰਦੀ ਆ, ਲੋਕਾਂ ਨੂੰ ਵੀ ਖਰਾਬ ਕਰ ਰਹੀ ਆ, ਸਾਨੂੰ ਵੀ ਕਰ ਰਹੀ ਹੈ ਜੀ।
ਤੇ ਹੋ ਸਕਦਾ ਵੀ ਜੇ ਕੁਝ ਘੰਟਿਆਂ 'ਚ ਮੰਗ ਨਹੀਂ ਮੰਨੀ ਜਾਂਦੀ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਹੜਤਾਲ ਹੋ ਸਕਦੀ ਹੈ।
ਬਿਲਕੁਲ ਕਲੀਅਰ ਹੈ ਜੀ, ਜੇ ਸਾਡਾ ਓਵਰ ਟਾਈਮ ਲਾਗੂ ਨਾ ਕੀਤਾ ਗਿਆ ਤਾਂ ਹੜਤਾਲ ਸੰਪੂਰਨ ਪੂਰੇ ਪੰਜਾਬ ਦੇ ਸਤਾਈ ਡਿਪੂ ਬੰਦ ਕਰਾਂਗੇ ਜੀ।
ਸੋ PRTC ਦੇ ਜਿਹੜੇ ਮੁਲਾਜ਼ਮ ਨੇਗੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਕੁਝ ਸਮਾਂ ਹੋਰ ਇੰਤਜ਼ਾਰ ਕਰਦੇ ਹਾਂ ਕਿ ਜੇਕਰ ਪਟਿਆਲਾ ਦੇ ਵਿੱਚ ਜਿਹੜੀ ਹੜਤਾਲ ਹੈ ਉਸ ਨੂੰ ਕਿਉਂ ਕੀਤਾ ਗਿਆ, ਉਹ ਮੰਗ ਨੂੰ ਨਹੀਂ ਮੰਨਿਆ ਜਾਂਦਾ ਤਾਂ ਪੂਰੇ ਪੰਜਾਬ ਦੇ ਵਿੱਚ ਸਤਾਈ ਡਿਪੂ ਨੇ PRTC ਦੇ ਕੱਚੇ ਵਰਕਰਾਂ ਦੇ ਵੱਲੋਂ ਬੱਸਾਂ ਨੂੰ ਜਾਮ ਕਰ ਦਿੱਤਾ ਜਾਊਗਾ, ਕੋਈ ਬੱਸ ਨਹੀਂ ਚੱਲੂਗੀ। ਸੋ ਆਉਣ ਵਾਲੇ ਕੁਝ ਘੰਟੇ ਪੰਜਾਬ ਦੀਆਂ ਯਾਤਰੀਆਂ ਦੇ ਲਈ, ਪੰਜਾਬ ਦੀਆਂ ਸਵਾਰੀਆਂ ਦੇ ਲਈ ਪਰੇਸ਼ਾਨੀ ਵਾਲੇ ਹੋ ਸਕਦੇ ਨੇ, ਕਿਉਂਕਿ ਜੇਕਰ ਇਹਨਾਂ ਮੁਲਾਜ਼ਮਾਂ ਦੀਆਂ ਓਵਰਟਾਈਮ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਤਾਂ ਪੂਰੇ ਪੰਜਾਬ ਦੇ ਵਿੱਚ ਹੜਤਾਲ ਦੇ ਉੱਪਰ ਵੀ ਜਾ ਸਕਦੇ ਨੇ।